ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਚਰਖੇ ਬਾਰੇ ਦੱਸਣ ਜਾ ਰਿਹਾ, ਜਿਹੜਾ ਕਿ ਸਾਡੇ ਸੱਭਿਆਚਾਰ ਤੇ ਵਿਰਸੇ ਦਾ ਇੱਕ ਖਾਸ ਹਿੱਸਾ ਮੰਨਿਆ ਜਾਂਦਾ ਹੈ। ਵੀਡੀਓ ਨੂੰ ਸ਼ੁਰੂ ਕਰਨੇ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਆਪਣੇ ਪੂਰੇ ਪਰਿਵਾਰ, ਖਾਸ ਕਰਕੇ ਬੱਚਿਆਂ ਨਾਲ ਬੈਠ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਐਂਡ 'ਚ ਮੈਂ ਤੁਹਾਨੂੰ ਪਾਣੀ ਤੇ ਪੈਰਾਂ ਨਾਲ ਚੱਲਣੇ ਵਾਲੇ ਚਰਖੇ ਦੀ ਫੋਟੋ ਦਿਖਾਊਂਗਾ ਤੇ ਉਹਦੇ ਬਾਰੇ ਦੱਸੂ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਗੱਲ ਕਰਦੇ ਵੀ ਚਰਖਾ ਹੁੰਦਾ ਕਿਆ ਹੈ। ਚਰਖਾ ਹੱਥ ਨਾਲ ਚੱਲਣੇ ਵਾਲੀ ਲੱਕੜੀ ਦੀ ਬਣੀ ਹੋਈ ਇੱਕ ਦੇਸੀ ਮਸ਼ੀਨ ਕਹਿ ਸਕਦੇ ਆਪਾਂ, ਜਿਹਦੇ ਨਾਲ ਕਪਾਹ ਵਾਲੀ ਰੂਈ ਤੇ ਸੂਤ ਬਣਾਉਂਦੇ ਆ। ਚਰਖਾ ਉਦਯੋਗਿਕ ਕ੍ਰਾਂਤੀ ਤੋਂ ਪਹਿਲਾਂ ਟੈਕਸਟਾਈਲ ਉਦਯੋਗ ਦੀ ਬੁਨਿਆਦ ਹੁੰਦਾ ਤਾ। ਇਹਨੇ ਬਾਅਦ 'ਚ ਮਸ਼ੀਨਰੀ ਜਿੱਕਣਾ ਕਿ ਕਤਾਈ ਜੈਨੀ ਤੇ ਕਤਾਈ ਫਰੇਮ ਦੀ ਨੀਂਹ ਰੱਖੀ ਤੀ, ਜਿਹਨੇ ਉਦਯੋਗਿਕ ਕ੍ਰਾਂਤੀ ਦੇ ਟਾਈਮ 'ਚ ਚਰਖੇ ਦੀ ਜਗ੍ਹਾ ਲੈ ਲਈ ਤੀ। ਚਰਖਾ ਸ਼ਬਦ ਫਾਰਸੀ ਦੇ ਸ਼ਬਦ ਚਰਖ ਤੇ ਬਣਿਆ ਏ, ਜਿਹਦਾ ਮਤਲਬ ਆ ਪਹੀਆ ਜਾਂ ਚੱਕਰ। ਰੇਸ਼ੇ ਨੂੰ ਕੱਸ ਕੇ ਬਰੀਕ ਧਾਗੇ ਦੇ ਰੂਪ ਦੇਣੇ ਵਾਸਤੇ ਵਰਤੀ ਜਾਂਦੀ ਨੋਕਦਾਰ ਤਿੱਲੀ ਨੂੰ ਸੌਖੇ ਤਰੀਕੇ ਨਾਲ ਤੇ ਤੇਜ਼-ਤੇਜ਼ ਘੁਮਾਉਣੇ ਦੀ ਲੋੜ ਚਰਖੇ ਦੀ ਕਾਢ ਦੀ ਮਾਂ ਬਣੀ ਤੀ। ਪੰਜਾਬ 'ਚ ਚਰਖਾ ਬਣਾਉਣੇ ਵਾਸਤੇ ਸਭ ਤੋਂ ਪਹਿਲਾਂ ਇੱਕ ਲੰਬੀ ਫੱਟੀ ਦੇ ਦੋਹੇ ਸਿਰਿਆਂ ਪਰ ਇੱਕ ਪਾਸੇ ਛੋਟੀ ਤੇ ਦੂਏ ਪਾਸੇ ਥੋੜ੍ਹੀ ਬੜੀ ਫੱਟੀ ਸੱਲ ਮਾਰ ਕੇ ਸਮਕੋਣ ਵਾਂਗੂ ਠੋਕ ਕੇ ਢਾਂਚਾ ਤਿਆਰ ਕਰਦੇ ਆ, ਜਿਹਨੂੰ ਕਾਢ ਕਹਿੰਦੇ ਆ। ਬੜੀ ਫੱਟੀ ਉੱਪਰ ਅਗਲੇ ਪਾਸੇ ਦੋ ਖੜ੍ਹਵੇਂ ਪਾਵੇ ਜੜੇ ਹੁੰਦੇ ਆ, ਜਿਨ੍ਹਾਂ ਨੂੰ ਮੁੰਨੇ ਕਹਿੰਦੇ ਆ। ਇਹਨਾਂ ਨੂੰ ਸਹਾਰਾ ਬਣਾ ਕੇ ਗੱਭੇ ਬੜਾ ਚੱਕਰ ਪੁਲੀ ਦੇ ਤੌਰ ਪਰ ਫਿੱਟ ਕਰਕੇ ਤੇਜ਼ ਘੁੰਮਣ ਵਾਸਤੇ ਬਣਾਉਂਦੇ ਆ। ਇਹ ਚੱਕਰ ਤਵਾਨੁਮਾ ਦੋ ਫੱਟਾਂ ਨੂੰ ਆਪਸ 'ਚ 4 ਕੁ ਇੰਚ ਦੀ ਦੂਰੀ ਪਰ ਜੋੜ ਕੇ ਬਣਾਉਂਦੇ ਆ, ਜਿਹਦੇ ਬਾਹਰ ਵਾਲੇ ਸਿਰੇ ਪਰ ਵਿਉਂਤ ਕੇ ਲਾਏ ਪੱਛਾਂ ਵਿੱਚ ਧਾਗਾ ਸੁੱਤਿਆ ਹੁੰਦਾ। ਇਹਨੂੰ ਕੱਸਣ ਜਾਂ ਬਾਇੜ ਕਹਿੰਦੇ ਆ। ਇਹਦੇ ਉੱਪਰ ਤੱਕਲੇ ਨੂੰ ਤੇਜ਼ ਘੁਮਾਉਣੇ ਵਾਲੇ ਸੂਤ ਦੇ ਹੀ ਜਾਨਦਾਰ ਧਾਗੇ ਦੀ ਮਾਲ ਚੜ੍ਹਾਉਂਦੇ ਆ, ਜਿਹੜੀ ਬੜੇ ਚੱਕਰ ਨਾਲ ਚੱਲ ਕੇ ਤੱਕਲੇ ਨੂੰ ਤੇਜ਼ ਸਪੀਡ ਦਿੰਦੀ ਆ, ਫਿਜ਼ਿਕਸ ਦੇ ਰੂਲ ਦੇ ਹਿਸਾਬ ਨਾਲ। ਫੱਟਾਂ ਦੀ ਨਿਸ਼ਚਿਤ ਦੂਰੀ ਬਣਾਈ ਰੱਖਣੇ ਵਾਸਤੇ ਤੇ ਇਹਨਾਂ ਨੂੰ ਘੁੰਮਣੇ ਦੀ ਧੂਰੀ ਵਜੋਂ ਵੇਲਣਕਾਰ ਮਝੇਰੂ ਪਾਉਂਦੇ ਆ, ਜਿਹਦੇ ਨਾਲ ਬੈਠ ਕੇ ਚਲਾਉਣੇ ਵਾਲੇ ਪਾਸੇ ਵਧਵੀਂ ਰੱਖੀ ਲੋਹੇ ਲੱਠ ਦੀ ਬਣੀ ਗੁੱਝ 'ਚ ਘੁਮਾਉਣੇ ਵਾਸਤੇ ਸੌਖੀ ਫੜ ਹੋਣੇ ਵਾਲੀ ਲੱਕੜੀ ਦੀ ਹੱਥੀ ਪਾਈ ਹੋਈ ਹੁੰਦੀ ਆ। ਢਾਂਚੇ ਦੇ ਦੂਏ ਸਿਰੇ ਪਰ ਪਾਵੇ ਵਾਂਗੂ ਤਿੰਨ ਮੁੰਨੀਆਂ ਸਿੱਧੀ ਫੱਟੀ ਪਰ ਜੜੀਆਂ ਹੁੰਦੀਆਂ। ਗੱਭੇ ਵਾਲੀ ਮੁੰਨੀ ਥੋੜ੍ਹੀ ਬੜੀ ਹੁੰਦੀ ਆ, ਜਿਹਦੇ ਉੱਪਰ ਵਾਲੇ ਸਿਰੇ 'ਚ ਮਾਲ ਦੇ ਤੱਕਲੇ ਨਾਲ ਸੀਧ 'ਚ ਚੱਲਣੇ ਵਾਸਤੇ ਖੜ੍ਹਵੇਂ ਰੁੱਖ ਲੋੜੀਂਦੇ ਆਕਾਰ ਦਾ ਸੁਰਾਖ ਕਰਿਆ ਹੁੰਦਾ। ਸਾਈਡ ਵਾਲੀਆਂ ਦੋਹੇ ਮੁੰਨੀਆਂ 'ਚ ਮੋਰੀਆਂ 'ਚ ਦੋ ਚਰਮਖਾਂ ਕੱਸ ਕੇ ਲੰਘਾਈਆਂ ਹੁੰਦੀਆਂ। ਚਮੜੇ ਜਾਂ ਫਿਰ ਕਿਸੇ ਰੇਸ਼ੇਦਾਰ ਪੌਦੇ ਦੇ ਪੱਤਿਆਂ ਨੂੰ ਗੁੰਦ ਕੇ ਬਣਾਈਆਂ ਇਹ ਦੋਹੇ ਚਰਮਖਾਂ ਨੂੰ ਬਿੰਨ੍ਹਦਾ ਹੋਇਆ ਤੱਕੜਾ ਲੰਘਾਉਂਦੇ ਆ। ਤੱਕੜਾ ਲੋਹੇ ਦੀ ਬਿਲਕੁਲ ਸਿੱਧੀ ਬਰੀਕ ਛੜ ਹੁੰਦੀ ਆ, ਜਿਹੜੀ ਵਿੱਚ ਤੇ ਥੋੜ੍ਹੀ ਮੋਟੀ, ਕਿਨਾਰਿਆਂ ਪਰ ਤੇ ਪਤਲੀ ਤੇ ਨੋਕਦਾਰ ਹੁੰਦੀ ਆ। ਇਹਨੂੰ ਸਟੀਕ ਸਿੱਧਾ ਕਰਨੇ ਨੂੰ ਤੱਕਲਾ ਰਾਸ ਕਰਨਾ ਕਹਿੰਦੇ ਆ। ਤੱਕਲੇ ਦੇ ਥੋੜ੍ਹਾ ਜਿਹਾ ਵਿੰਗਾ ਹੋਣੇ ਪਰ ਜਾਂ ਫਿਰ ਵਲ ਪੈਣੇ ਪਰ ਤੰਦ ਟੁੱਟਣ ਲੱਗ ਜਾਂਦਾ। ਤੱਕਲੇ ਦੇ ਇਸੇ ਗੁਣ ਕਰਕੇ ਕਵੀ ਫਜ਼ਲ ਸ਼ਾਹ ਨੇ ਇਹਦੇ ਰਾਹੀਂ ਸੁਖਾਲੇ ਜੀਵਨ ਨੂੰ ਮਨੁੱਖ ਕੰਨੀ ਤੇ ਗੁੰਝਲਦਾਰ ਬਣਾਉਣੇ ਦਾ ਬੜਾ ਸੋਹਣਾ ਵਰਣਨ ਕਰਿਆ ਹੈ। ਸਿੱਧਾ ਰਸਤਾ ਬੰਦਿਆ ਛੱਡ ਕੇ ਤੇ ਰਾਸ ਤੱਕਲੇ ਨੂੰ ਪਾਇਆ ਈ ਵਲ ਯਾਰਾ।
ਵਲੀ ਵਲ ਕਢਾ ਕੇ ਵਲ ਹੋ ਗਏ, ਤੂੰ ਕੀ ਵਲ ਅੰਦਰ ਪਾਇਆ ਵੱਲ ਯਾਰਾ। ਤੈਨੂੰ ਵਲ ਕੱਢਣੇ ਦਾ ਵੱਲ ਕੋਈ ਨਾ, ਜਾ ਉਸ ਦੇ ਵੱਲ ਜਿਹਨੂੰ ਵੱਲ ਯਾਰਾ। ਫਜ਼ਲ ਸ਼ਾਹ ਸਭੇ ਵਲ ਵਲ ਹੋਸਣ, ਜਾਂ ਸੱਚਾ ਰੱਬ ਹੋਸੀ ਤੇਰੇ ਵੱਲ ਯਾਰਾ। ਤੱਕਲੇ ਦੇ ਐਨ ਗੱਭੇ ਬੜੀ ਮੁੰਨੀ ਦੇ ਵਿੱਚ ਮੋਰੀ ਦੇ ਸਾਹਮਣੇ ਕੁਛ ਸੂਤ ਦਾ ਧਾਗਾ ਲਪੇਟ ਕੇ ਬੀੜ ਬਣਾਉਂਦੇ ਆ, ਤਾਂ ਕਿ ਇਹਦੇ ਉੱਪਰ ਮਾਲ ਬਿਨਾਂ ਤਿਲਕੇ ਟਿਕ ਕੇ ਚੱਲ ਸਕੇ। ਏਕਣਾ ਹੀ ਫਿਰ ਤੱਕਲੇ ਨੂੰ ਆਸੇ-ਪਾਸੇ ਖਿਸਕਣੇ ਤੇ ਰੋਕਣ ਵਾਸਤੇ ਚਰਮਖਾ ਮੁੱਢ ਤੱਕਲੇ ਪਰ ਧਾਗਾ ਲਪੇਟ ਕੇ ਦੋ ਬੀੜੀਆਂ ਵੀ ਪਾਉਂਦੇ ਆ। ਜਿੱਧਰ ਬੈਠ ਕੇ ਚਰਖਾ ਕੱਤਦੇ ਆ, ਉਸ ਪਾਸੇ ਬੀੜੀ ਦੇ ਨਾਲ ਬਾਹਰਲੇ ਪਾਸੇ ਤੱਕਲੇ 'ਚ ਮੋਹਰੀ ਵਾਲਾ ਪੱਥਰ, ਮਣਕਾ ਜਾਂ ਫਿਰ ਛੱਲਾ ਜੋੜਿਆ ਹੁੰਦਾ, ਜਿਹਨੂੰ ਦਮਕੜਾ ਕਹਿੰਦੇ ਆ। ਇਹ ਤੰਦ ਨੂੰ ਗਲੋਟੇ ਦੇ ਰੂਪ 'ਚ ਲਪੇਟਣ ਵਾਸਤੇ ਰੋਕਣ ਦਾ ਕੰਮ ਕਰਦਾ ਹੈ। ਚਰਖੇ ਦੇ ਇਹ ਸਾਰੇ ਹਿੱਸਿਆਂ ਪੁਰਜ਼ਿਆਂ ਨੂੰ ਜੋੜਨ ਵਾਸਤੇ ਬਣਾਏ ਹੋਏ ਢਾਂਚੇ ਦਾ ਆਕਾਰ ਕੋਈ ਨਿਸ਼ਚਿਤ ਤਾਂ ਹੈਗਾ ਨਹੀਂ, ਪਰ ਆਮ ਕਰਕੇ ਇਹ ਲਗਭਗ 3 ਫੁੱਟ ਦੇ ਕਰੀਬ ਲੰਬਾ, 1.5 ਫੁੱਟ ਦੇ ਕਰੀਬ ਚੌੜਾ ਤੇ 2 ਫੁੱਟ ਦੇ ਕਰੀਬ ਉੱਚਾ ਹੁੰਦਾ ਹੈ। ਇਹਦੇ ਬਾਕੀ ਹਿੱਸੇ ਵੀ ਫਿਰ ਢਾਂਚੇ ਦੇ ਆਕਾਰ ਨਾਲ ਢੁਕਵੇਂ ਬੜੇ ਜਾਂ ਛੋਟੇ ਹੋ ਸਕਦੇ ਆ। ਚਰਖਾ ਵੰਨ ਸੁਵੰਨੇ ਰੰਗਾਂ, ਮੇਖਾਂ, ਕੋਕਿਆਂ, ਸ਼ੀਸ਼ਿਆਂ ਵਗੈਰਾ ਨਾਲ ਸ਼ਿੰਗਾਰਿਆ ਤੇ ਬਰੀਕੀ ਨਾਲ ਤਰਾਸ਼ਿਆ ਹੁੰਦਾ ਹੈ। ਚਰਖਾ ਬਣਾਉਣੇ ਦੇ ਟਾਈਮ ਸ਼ੌਂਕ ਤੇ ਕੀਮਤ ਦੇ ਹਿਸਾਬ ਨਾਲ ਕਲਾਤਮਿਕ ਮੀਨਾਕਾਰੀ ਵੀ ਦੇਖਣੇ ਨੂੰ ਮਿਲਦੀ ਆ। ਚਰਖੇ ਨੂੰ ਚਲਾਉਣੇ ਵਾਸਤੇ ਤੇ ਸਹੀ ਤਰੀਕੇ ਨਾਲ ਤਾਗਾ ਜਾਂ ਸੂਤ ਕੱਤਣੇ ਵਾਸਤੇ ਵੀ ਲਗਨ ਤੇ ਹੁਨਰ ਦੀ ਲੋੜ ਹੁੰਦੀ ਆ। ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਨਾਲੇ ਇੱਕਣਾ ਦੀਆਂ ਹੋਰ ਵੀ ਵੀਡੀਓਜ਼ ਦੇਖਣੇ ਵਾਸਤੇ ਮੇਰੇ ਇਸ ਚੈਨਲ Chronicles by Sumeet ਨੂੰ ਸਬਸਕ੍ਰਾਈਬ ਵੀ ਕਰ ਦਿਓ। ਅਜੋਕੇ ਤਕਨੀਕੀ ਕੰਮ ਸਿੱਖਣੇ ਵਾਂਗੂ ਪੁਰਾਣੇ ਟਾਈਮ 'ਚ ਵੀ ਇਹੋ ਜਿਹੇ ਸਭ ਘਰੇਲੂ ਕੰਮ ਸਿੱਖਣੇ ਵਾਸਤੇ ਖਾਸ ਲਗਨ ਦੀ ਲੋੜ ਹੁੰਦੀ ਤੀ ਤੇ ਇਹਨਾਂ ਸਾਰੀਆਂ ਦੀ ਮੁੱਢਲੀ ਪਾਠਸ਼ਾਲਾ ਸਾਂਝੇ ਪੀੜੇ ਜਾਂ ਤਰਿੰਜਣ ਹੁੰਦੇ ਤੇ। ਸਭ ਤੋਂ ਪਹਿਲਾਂ ਪਿੰਜੀ ਹੋਈ ਰੂਈ ਨੂੰ ਸਰਕੜੇ ਦੇ ਕੰਨ ਜਾਂ ਮੋਰ ਦੇ ਫੰਗਾਂ ਦੇ ਟੋਟੇ ਪਰ ਵੇਲ ਕੇ ਪੂਣੀਆਂ ਵੱਟੀਆਂ ਜਾਂਦੀਆਂ ਤੀਆਂ। ਫਿਰ ਚਰਖੇ ਦੇ ਸਿੱਧੇ ਪਾਸੇ ਬੈਠ ਕੇ ਸੱਜੇ ਹੱਥ ਦੀ ਪਹਿਲੀ ਉਂਗਲੀ ਨਾਲ ਹੱਥੀ ਨੂੰ ਘੁਮਾ ਕੇ ਤੱਕਲੇ ਦੀ ਚਾਲ ਬਣਾ ਕੇ ਤੇ ਖੱਬੇ ਹੱਥ ਨਾਲ ਪੂਣੀ ਦੇ ਇੱਕ ਸਿਰੇ ਨੂੰ ਉਂਗਲੀਆਂ ਤੇ ਅੰਗੂਠੇ ਦੀ ਦਾਬ ਦੇ ਕੇ ਘੁੰਮਦੇ ਤੱਕਲੇ ਦੀ ਨੋਕ ਨਾਲ ਛੁਹਾ ਕੇ ਲੰਬੀ ਤੰਦ ਬਣਾਉਂਦੇ ਹੁੰਦੇ ਤੇ। ਇੱਕ ਇੱਕ ਪੂਣੀ ਨੂੰ ਲੋੜੀਂਦੀ ਮੋਟਾਈ ਦੇ ਹਿਸਾਬ ਨਾਲ ਤੱਕਲੇ ਪਰ ਤੰਦ ਪਾ ਕੇ ਗਲੋਟਾ ਬਣਾਉਂਦੇ ਹੁੰਦੇ ਤੇ। ਇਹ ਤੇ ਬਾਅਦ ਅਟੇਰਨ, ਸੂਤਣੇ ਜਾਂ ਫਿਰ ਰੰਗਣ ਦੇ ਕਾਰਜ ਇਹਦੀ ਵਰਤੋਂ ਦੇ ਲਿਹਾਜ਼ ਨਾਲ ਕਰ ਲੈਂਦੇ ਤੇ। ਫਿਰ ਇਸ ਧਾਗੇ ਤੇ ਅੱਗੇ ਸੂਤ, ਖੱਦਰ, ਖੇਸ, ਦੋਲੇ ਜਾਂ ਦਰੀਆਂ ਬਣਾਉਂਦੇ ਹੁੰਦੇ ਤੇ। ਕੱਪੜੇ ਸੰਬੰਧੀ ਲੋੜਾਂ ਦੀ ਪੂਰਤੀ ਵਾਸਤੇ ਚਰਖਾ ਕੱਤਣਾ ਮੁੱਖ ਆਹਰ 'ਚ ਸ਼ਾਮਿਲ ਤਾ। ਇਸ ਕਰਕੇ ਕੱਤਣ ਨੂੰ ਦਿਲਚਸਪ ਬਣਾਉਣੇ ਵਾਸਤੇ ਔਰਤਾਂ ਤੇ ਕੁੜੀਆਂ ਦਾ ਇਕੱਠੀਆਂ ਹੋ ਕੇ ਰਾਤ ਕੱਤਣੀ ਰਾਹੀਂ ਜ਼ਿਆਦਾ ਟਾਈਮ ਦੇਣੇ ਦੀ ਰਵਾਇਤ ਵੀ ਰਹੀ ਆ। ਚਰਖਾ ਚਲਾਉਣਾ ਕੰਮ ਦੇ ਨਾਲ ਨਾਲ ਬਹੁਤ ਚੰਗੀ ਸਰੀਰ ਦੀ ਵਰਜਿਸ਼ ਵੀ ਹੁੰਦੀ ਤੀ ਤੇ ਛੋਪ ਪਾ ਕੇ ਜਾਂ ਸ਼ਰਤਾਂ ਲਾ ਕੇ ਆਪਸੀ ਮੁਕਾਬਲੇ ਵੀ ਹੁੰਦੇ ਤੇ। ਜਿਹੜੀ ਔਰਤ ਬਹੁਤੇ ਚਰਖਾ ਕੱਤਦੀ ਹੁੰਦੀ ਤੀ, ਉਹਦਾ ਫਿਰ ਸਨਮਾਨ ਵੀ ਕਰਦੇ ਹੁੰਦੇ ਤੇ। ਪੰਜਾਬੀ ਸੱਭਿਆਚਾਰ 'ਚ ਚਰਖਾ ਬਹੁਭਾਵੀ ਅਰਥ ਰੱਖਦਾ ਹੈ। ਲੰਘੀ ਸਦੀ ਦੇ ਅੱਧ ਤੱਕ ਪੰਜਾਬ ਦੇ ਬਹੁਗਿਣਤੀ ਘਰਾਂ ਦੇ ਵਿਹੜਿਆਂ 'ਚ ਚਰਖੇ ਦੀ ਕੂਕ ਆਪਣਾ ਸੰਗੀਤ ਵੰਡਦੀ ਰਹੀ ਆ। ਇੱਕ ਟਾਈਮ ਹੁੰਦਾ ਤਾ ਜਦ ਪੰਜਾਬੀ ਸਮਾਜ 'ਚ ਮਨੋਰੰਜਨ, ਭਾਈਚਾਰਕ ਸਾਂਝ ਤੇ ਕਿਰਤ ਇੱਕ ਲੜੀ 'ਚ ਪਰੋਏ ਹੁੰਦੇ ਤੇ। ਉਸ ਟਾਈਮ ਚਰਖਾ ਆਰਥਿਕ, ਭਾਵਨਾਤਮਿਕ ਤੇ ਰੂਹਾਨੀ ਭਾਵਾਂ ਦਾ ਬਹੁਤ ਨੇੜੇ ਦਾ ਸਾਥੀ ਹੁੰਦਾ ਤਾ। ਉਸ ਟਾਈਮ ਮਨੋਰੰਜਨ ਦੇ ਬਹੁਤੇ ਸਾਧਨ ਨਹੀਂ ਤੇ ਹੁੰਦੇ, ਇਸ ਕਰਕੇ ਲੋਕ ਕਿਰਤ 'ਚ ਤੇ ਰੋਮਾਂਚ ਮਾਣਦੇ ਹੁੰਦੇ ਤੇ ਤੇ ਬਾਹਰੀ ਗਿਆਨ ਦੀ ਜਗ੍ਹਾ ਘਰੇਲੂ ਆਹਰ ਦੀ ਨਿਪੁੰਨਤਾ ਤੇ ਸਚਿਆਰਤਾ ਉੱਤਮ ਮੰਨੀ ਜਾਂਦੀ ਤੀ। ਮਨੁੱਖੀ ਜੀਵਨ ਦੀਆਂ ਸਭ ਤੋਂ ਅਹਿਮ ਜ਼ਰੂਰਤਾਂ ਕੁੱਲੀ, ਗੁੱਲੀ ਤੇ ਜੁੱਲੀ ਨਾਲ ਨੇੜੇ ਤੇ ਜੁੜਿਆ ਹੋਣੇ ਕਰਕੇ ਕੱਪੜਾ ਉਦਯੋਗ ਦੇ ਯੁੱਗ ਤੇ ਪਹਿਲਾਂ ਤੱਕ ਚਰਖਾ ਪੰਜਾਬ ਦੇ ਲੋਕਾਂ ਦੀ ਘਰੇਲੂ ਜ਼ਿੰਦਗੀ ਦੇ ਲਗਭਗ ਹਰ ਪਹਿਲੂ ਦਾ ਅਨਿੱਖੜਵਾਂ ਅੰਗ ਬਣਿਆ ਹੋਇਆ ਤਾ। ਪੋਤੜਿਆਂ ਤੇ ਲੈ ਕੇ ਕੱਫਣ ਤੱਕ ਦੇ ਕੱਪੜੇ ਵਾਸਤੇ ਲੋੜੀਂਦਾ ਧਾਗਾ ਚਰਖੇ ਦੇ ਤੱਕਲੇ ਦੀ ਨੋਕ ਤੇ ਆਉਂਦਾ ਰਿਹਾ। ਧਾਗਾ ਤੇ ਕੱਪੜਾ ਉਦਯੋਗ ਦੇ ਵਿਕਸਿਤ ਹੋਣੇ ਤੇ ਬਾਅਦ ਤੱਕ ਵੀ ਚਰਖਾ ਦਰੀਆਂ, ਖੇਸ, ਸੂਤ ਤੇ ਹੋਰ ਕਈ ਕਿਸਮ ਦੇ ਘਰੇਲੂ ਸਮਾਨ ਬਣਾਉਣ ਵਾਸਤੇ ਧਾਗਾ ਮੁਹੱਈਆ ਕਰਾਉਣ ਦੇ ਮੁੱਖ ਸਾਧਨ ਦੇ ਤੌਰ ਪਰ ਵਰਤਿਆ ਜਾਂਦਾ ਰਿਹਾ। ਇਸ ਕਰਕੇ ਜਦ ਵੀ ਅਸੀਂ ਪੰਜਾਬ ਦੇ ਸੱਭਿਆਚਾਰਕ ਤੇ ਸਮਾਜਿਕ ਜੀਵਨ ਦੇ ਪਿਛੋਕੜ ਦੀ ਗੱਲ ਕਰਦੇ ਹਾਂ, ਤਾਂ ਇਹਦੇ ਉੱਪਰ ਕੱਪੜੇ ਦੇ ਮੁੱਢ ਰਹੇ ਇਸ ਚਰਖੇ ਦੀ ਡੂੰਘੀ ਛਾਪ ਨਜ਼ਰ ਆਉਂਦੀ ਆ। ਪੰਜਾਬ ਦੇ ਖਾਸ ਕਰਕੇ ਪੇਂਡੂ ਜੀਵਨ ਦਾ ਸ਼ਾਇਦ ਹੀ ਕੋਈ ਰੂਪ ਹੋਊਗਾ ਜਿਹਦੀ ਤਰਜਮਾਨੀ 'ਚ ਚਰਖੇ ਦੀ ਚਰਚਾ ਜਾਂ ਜ਼ਿਕਰ ਨਾ ਹੋਵੇ। ਜਿਸ ਸਮੇਂ ਤੱਕ ਪੰਜਾਬ ਦੇ ਮਿਹਨਤਕਸ਼ ਤਬਕੇ 'ਚ ਮਰਦਾਂ ਵਾਸਤੇ ਕਹੀ, ਖੁਰਪਾ ਤੇ ਦਾਤੀ ਚਲਾਉਣ ਸਣੇ ਹਲ ਤੇ ਗੱਡੇ ਨੂੰ ਜੁੜੇ ਬਲਦਾਂ ਨੂੰ ਹੱਕਣੇ ਦਾ ਹੁਨਰ ਜ਼ਰੂਰੀ ਹੁੰਦਾ ਤਾ, ਉਸ ਟਾਈਮ ਔਰਤਾਂ ਵਾਸਤੇ ਮੈਸਾਂ ਗਾਇਆਂ ਦੀਆਂ ਧਾਰਾਂ ਕੱਢਣੀਆਂ, ਮੱਕੀ ਦੀ ਰੋਟੀ ਪਕਾਉਣੇ ਵਾਂਗੂ ਚਰਖਾ ਕੱਤਣੇ ਦਾ ਹੁਨਰ ਵੀ ਜ਼ਰੂਰੀ ਯੋਗਤਾ ਮੰਨਿਆ ਜਾਂਦਾ ਤਾ। ਚਰਖਾ ਪਹਿਲਾਂ ਕੁੜੀਆਂ ਨੂੰ ਦਾਜ 'ਚ ਵੀ ਦਿੰਦੇ ਹੁੰਦੇ ਤੇ। ਸਹੁਰੇ ਘਰ ਧੀ ਜਦ ਉਦਾਸ ਹੁੰਦੀ ਤੀ ਤੇ ਚਰਖਾ ਦੇਖ ਕੇ ਆਪਣੀ ਮਾਂ ਨੂੰ ਯਾਦ ਕਰ ਲੈਂਦੀ ਤੀ ਤੇ ਫਿਰ ਬੋਲੀਆਂ ਪਾ ਕੇ ਮਾਂ ਦੀ ਯਾਦ ਤਾਜ਼ਾ ਕਰਦੀ ਹੁੰਦੀ ਤੀ। ਚਰਖੇ ਦੀ ਤੰਦ ਭਾਵੇਂ ਨਾਜ਼ੁਕ ਤੀ, ਪਰ ਇਹਨੇ ਪਰਿਵਾਰਾਂ, ਰਿਸ਼ਤਿਆਂ ਤੇ ਖਾਸ ਕਰਕੇ ਪੇਂਡੂ ਔਰਤ ਸਮਾਜ ਸਣੇ ਪੰਜਾਬੀ ਲੋਕਧਾਰਾ ਨੂੰ ਘੁੱਟ ਕੇ ਬੁੱਕਲ 'ਚ ਬੰਨ੍ਹ ਰੱਖਿਆ ਤਾ। ਇਹ ਅੱਜ ਦੇ ਜੀਵਨ ਦਾ ਹਿੱਸਾ ਭਾਵੇਂ ਨਹੀਂ ਰਿਹਾ, ਪਰ ਸਾਡੇ ਚੇਤਿਆਂ 'ਚ ਕਿਤੇ ਨਾ ਕਿਤੇ ਜ਼ਰੂਰ ਜਿਉਂਦਾ ਏ। ਚਰਖਾ ਭਾਵੇਂ ਅੱਜ ਕੱਤਿਆ ਨਹੀਂ ਜਾਂਦਾ, ਪਰ ਸਾਡੇ ਗੀਤਾਂ ਤੇ ਬੋਲੀਆਂ 'ਚ ਹਲੇ ਵੀ ਕੂਕਦਾ ਏ। ਚਰਖਾ ਕੱਤਣੇ ਦਾ ਕਾਰਜ ਔਰਤਾਂ ਦੇ ਹਿੱਸੇ ਹੋਣੇ ਕਰਕੇ ਬਾਲ ਵਰੇਸ ਤੇ ਹੀ ਕੁੜੀਆਂ ਨੂੰ ਚਰਖੇ ਨਾਲ ਜੋੜ ਦਿੰਦੇ ਤੇ। ਤਾਂ ਹੀ ਚਰਖਾ ਜਿੱਥੇ ਔਰਤ ਸਮਾਜ ਤੇ ਆਮ ਜੀਵਨ ਨਾਲ ਜੁੜੀਆਂ ਅਨੇਕ ਭਾਵਨਾਵਾਂ ਦੇ ਵਰਣਨ ਤੇ ਚਿਤਰਣ ਦੇ ਮੁੱਖ ਪਾਤਰਾਂ 'ਚ ਤੇ ਇੱਕ ਰਿਹਾ ਏ, ਉੱਥੇ ਸਮੁੱਚੇ ਮਨੁੱਖੀ ਜੀਵਨ ਵਾਸਤੇ ਰੂਹਾਨੀਅਤ ਤੇ ਜੁਗਤੀ ਦਾ ਚਿੰਨ੍ਹ ਤੇ ਤਸ਼ਬੀਹ ਵੀ ਬਣਿਆ ਹੋਇਆ ਏ। ਚਰਖੇ ਦੇ ਤੱਕਲੇ ਨਾਲ ਤੰਦ ਜੋੜਦਿਆਂ ਹੀ ਪੰਜਾਬੀ ਮੁਟਿਆਰਾਂ ਦੇ ਬੁੱਲ੍ਹ ਆਪ ਮੁਹਾਰੇ ਹੀ ਕੋਈ ਨਾ ਕੋਈ ਬੋਲ ਛੇੜ ਲੈਂਦੇ ਤੇ, ਜਿਹੜਾ ਉਹਦੀ ਹਰੇਕ ਤਰ੍ਹਾਂ ਦੀ ਤਤਕਾਲੀ ਭਾਵਨਾ ਦੀ ਆਵਾਜ਼ ਹੁੰਦਾ ਤਾ। ਔਰਤਾਂ ਦੇ ਆਪਣੇ ਮਾਹੀ ਨਾਲ ਪਿਆਰ, ਤਾਂਘ, ਉਡੀਕ ਤੇ ਮੰਗ ਵਾਸਤੇ ਚਰਖੇ ਜਾਂ ਚਰਖਾ ਕੱਤਣ ਦੇ ਟਾਈਮ ਨਾਲ ਜੁੜੇ ਬਹੁਤ ਕਾਵਿ ਰੂਪ ਮਿਲਦੇ ਆ, ਜਿੱਕਣਾ: ਚਰਖੇ ਦੀ ਕੂਕਰ ਓਹਲੇ, ਪਿਆਰ ਤੇਰੇ ਦਾ ਤੂੰਬਾ ਬੋਲੇ, ਮੈਂ ਨਿੰਮਾ ਨਿੰਮਾ ਗੀਤ ਛੇੜ ਕੇ, ਤੰਦ ਖਿੱਚਦੀ ਹੁਲਾਰੇ ਖਾਵਾਂ, ਵੇ ਮਾਹੀਆ ਤੇਰੇ ਦੇਖਣ ਨੂੰ, ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ। ਚਰਖਾ ਮੇਰਾ ਰੰਗ ਰੰਗੀਲਾ, ਬਣ ਗਈ ਤੇਰੀ ਯਾਦ ਵਸੀਲਾ, ਲੋਕਾਂ ਭਾਣੇ ਸੂਤ ਕੱਤਦੀ, ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਵੇ ਮਾਹੀਆ ਤੇਰੇ ਦੇਖਣ ਨੂੰ, ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ। ਲਗਾਤਾਰ ਘੰਟਿਆਂ ਤੱਕ ਚਰਖਾ ਕੱਤਣੇ ਨਾਲ ਇਹ ਕਲਾ ਚੇਤ ਮਨ 'ਚ ਲਹਿ ਜਾਂਦੀ ਤੀ ਤੇ ਸੁਚੇਤ ਮਨ ਨਾਲ ਆਤਮ ਚਿੰਤਨ ਦਾ ਬਹੁਤ ਸਾਰਾ ਸਮਾਂ ਮਿਲ ਜਾਂਦਾ ਤਾ। ਇਸ ਕਰਕੇ ਔਰਤਾਂ ਅਕਸਰ ਯਾਦਾਂ, ਪਰਿਵਾਰਾਂ ਜਾਂ ਮਾਹੀ ਦੀਆਂ ਸੋਚਾਂ 'ਚ ਗੁਆਚ ਜਾਂਦੀਆਂ ਤੀਆਂ। ਜਦ ਮੁਟਿਆਰ ਚਰਖਾ ਕੱਤਦੀ ਹੋਈ ਚਰਖੇ ਦੀ ਕੂਕ ਨਾਲ ਇੱਕਮਿੱਕ ਹੋ ਜਾਂਦੀ ਤੀ, ਤਾਂ ਦੂਰ ਹੋਏ ਮਾਹੀ ਨੂੰ ਯਾਦ ਕਰਕੇ ਉਹਦਾ ਮਨ ਆਪ ਮੁਹਾਰੇ ਹੀ ਬੋਲ ਉੱਠਦਾ ਤਾ। ਮੇਰੇ ਦਿਲ ਵਿੱਚੋਂ ਉੱਠਦੀ ਏ ਹੂਕ, ਮਾਹੀਆ ਮੈਨੂੰ ਯਾਦ ਆਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ। ਕਿਉਂਕਿ ਪੰਜਾਬੀ ਕੁੜੀਆਂ ਆਪਣੇ ਮਾਪਿਆਂ ਦੇ ਘਰ ਛੋਟੀ ਉਮਰ 'ਚ ਚਰਖਾ ਕੱਤਣ ਦਾ ਹੁਨਰ ਸਿੱਖ ਲੈਂਦੀਆਂ ਤੀਆਂ ਤੇ ਕੱਤਦਿਆਂ ਆਪਣੇ ਭਵਿੱਖ ਦੇ ਹੋਣ ਵਾਲੇ ਕੰਤ ਦੇ ਸੁਪਨੇ ਵੀ ਸਿਰਜਦੀਆਂ ਰਹਿੰਦੀਆਂ ਤੀਆਂ। ਪਰਪੱਕਤਾ ਨਾਲ ਚੱਲਦੇ ਚਰਖੇ ਦੀਆਂ ਤੰਦਾਂ ਦੀ ਕੂਕ ਵੰਝਲੀ ਦੇ ਸੁਰ ਦੀ ਤਰ੍ਹਾਂ ਉਹਨਾਂ ਦੇ ਚਿੱਤ 'ਚ ਵਸ ਜਾਂਦੀ ਤੀ ਤੇ ਬਹੁਤ ਦੂਰ ਤੱਕ ਮਾਰ ਕਰਦੀ ਹੁੰਦੀ ਤੀ। ਜੋਗੀ ਉਤਰ ਪਹਾੜੋਂ ਆਏ ਚਰਖੇ ਦੀ ਕੂਕ ਸੁਣ ਕੇ। ਚਰਖਾ ਘਰਾਂ, ਵਿਹੜਿਆਂ, ਛੂਪਿਆਂ ਤੇ ਰਾਤ ਕੱਤਣੀਆਂ ਦੀ ਰੌਣਕ ਦਾ ਧੁਰਾ ਹੋਣ ਕਰਕੇ ਇਹ ਤਰਿੰਜਣਾਂ ਦਾ ਬਾਦਸ਼ਾਹ ਵੀ ਰਿਹਾ ਹੈ। ਚਰਖਾ ਤਾਂ ਮੇਰਾ ਤਰਿੰਜਣਾਂ ਦਾ ਸਰਦਾਰ ਨੀ ਮਾਏ, ਜਿਹਨੇ ਤਾਂ ਬੀੜਿਆ ਚਰਖਾ ਮੇਰਾ, ਉਹ ਤੋਂ ਜਾਵਾਂ ਬਲਿਹਾਰ ਨੀ ਮਾਏ। ਲੜਕੀ ਦਾ ਰਿਸ਼ਤਾ ਤੈਅ ਹੋਣੇ ਤੇ ਬਾਅਦ ਤੇ ਵਿਆਹ ਦੇ ਦਿਨ ਨੇੜੇ ਆਉਣੇ ਤੇ ਆਪਣੇ ਮਾਪਿਆਂ ਤੇ ਭੈਣ ਭਰਾਵਾਂ ਦੇ ਪੈਣ ਜਾ ਰਹੇ ਵਿਛੋੜੇ ਬਾਰੇ ਸੋਚਦੀ ਘਰ ਦੀ ਧੀ ਬਾਬਲ ਨੂੰ ਵਾਸਤਾ ਪਾਉਂਦੀ ਤੇ ਬਾਬਲ ਉਸ ਨੂੰ ਧਰਵਾਸ ਵੀ ਚਰਖੇ 'ਚ ਤੇ ਦਿੰਦਾ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਚਰਖਾ ਕੌਣ ਕੱਤੇ, ਮੇਰੀਆਂ ਕੱਤਣ ਪੋਤਰੀਆਂ ਧੀਏ ਘਰ ਜਾ ਆਪਣੇ। ਪੇਕੇ ਘਰ ਕੰਨੀ ਤੇ ਦਿੱਤੇ ਸੋਹਣੇ ਤੇ ਕਈ ਤਰ੍ਹਾਂ ਨਾਲ ਸ਼ਿੰਗਾਰੇ ਚਰਖੇ ਨੂੰ ਸਹੁਰੇ ਘਰ 'ਚ ਬਹੁਤ ਮਾਣ ਦਿੱਤਾ ਜਾਂਦਾ ਤਾ ਤੇ ਮੁਟਿਆਰ ਨੂੰ ਪੇਕਿਆਂ ਦੀ ਯਾਦ ਵੀ ਦਿਵਾਉਂਦਾ ਰਹਿੰਦਾ ਤਾ। ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ, ਮਾਂ ਰਾਣੀ ਮੈਨੂੰ ਯਾਦ ਪਈ ਆਵੇ ਜਦ ਚਰਖੇ ਵੱਲ ਵੇਖਾਂ। ਆਪਣੇ ਵੀਰੇ ਕੰਨੀ ਤੇ ਦਿੱਤੇ ਚਰਖੇ ਨੂੰ ਦੇਖ ਕੇ ਸਾਉਣ ਦੇ ਮਹੀਨੇ 'ਚ ਨਵੀਂ ਵਿਆਹੀ ਨੂੰ ਆਪਣੇ ਵੀਰੇ ਦੀ ਬਹੁਤ ਯਾਦ ਸਤਾਉਂਦੀ ਹੁੰਦੀ ਤੀ, ਤਾਂ ਉਹ ਕਹਿੰਦੀ ਹੁੰਦੀ ਤੀ, ਛੱਲੀਆਂ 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 ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ ਕੱਲੀਆਂ। ਚਰਖੇ ਦਾ ਪੰਜਾਬੀ ਜੀਵਨ, ਸੱਭਿਆਚਾਰ ਤੇ ਘਰ 'ਚ ਇੰਨਾ ਉੱਚਾ ਰੁਤਬਾ ਤਾ ਵੀ ਇਹਦੀ ਕੂਕ ਦੀ ਚਾਲ, ਸੁੰਦਰ ਬਣਾਵਟ ਤੇ ਸ਼ਿੰਗਾਰ ਨੂੰ ਹੀ ਨਹੀਂ, ਸਗੋਂ ਬਣਾਉਣੇ ਵਾਲੇ ਕਾਰੀਗਰ ਦੀ ਨਿਪੁੰਨਤਾ ਨੂੰ ਵੀ ਸਰਾਹਿਆ ਜਾਂਦਾ ਤਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਕਾਰੀਗਰ ਨੂੰ ਦਿਓ ਵਧਾਈ ਚਰਖਾ ਜਿਹਨੇ ਬਣਾਇਆ। ਰੰਗਲੇ ਮੁੰਨੇ ਰੰਗਲੀਆਂ ਗੁੱਡੀਆਂ ਗੋਲ ਮਝੇਰੂ ਪਾਇਆ। ਮੇਖਾਂ ਲਾਈਆਂ ਵਿੱਚ ਸੁਨਹਿਰੀ ਹੀਰਿਆਂ ਜੜਤ ਜੜਾਇਆ। ਬੀੜੀਆਂ ਦੇ ਨਾਲ ਖਹੇ ਦਮਕੜਾ ਤੱਕਲਾ ਫਿਰੇ ਸਵਾਇਆ। ਕੱਤ ਲੈ ਕੁੜੀਏ ਨੀ ਤੇਰੇ ਵਿਆਹ ਦਾ ਲਾਗੀ ਆਇਆ। ਇਸ ਤਰ੍ਹਾਂ ਚਰਖਾ ਪੰਜਾਬ ਦਾ ਹੀ ਨਹੀਂ, ਸਗੋਂ ਬਹੁਤ ਸਾਰੇ ਮੁਲਕਾਂ ਤੇ ਭਾਸ਼ਾਵਾਂ ਦੇ ਗੀਤਾਂ, ਕਵਿਤਾਵਾਂ, ਕਹਾਣੀਆਂ ਤੇ ਹੋਰ ਵਾਰਤਕ ਰੂਪਾਂ ਦਾ ਦਿਲਚਸਪ ਵਿਸ਼ਾ ਰਿਹਾ ਹੈ। ਜੇ ਆਪਾਂ ਗੱਲ ਕਰੀਏ ਚਰਖੇ ਦੇ ਇਤਿਹਾਸ ਦੀ, ਤਾਂ ਚਰਖੇ ਦਾ ਇਤਿਹਾਸ ਬਹੁਤ ਹਜ਼ਾਰਾਂ ਸਾਲ ਪੁਰਾਣਾ ਤੇ ਦਿਲਚਸਪ ਆ। ਕੱਪੜੇ ਤੇ ਪਹਿਰਾਵੇ ਦਾ ਮੁੱਢ ਧਾਗੇ ਤੇ, ਧਾਗੇ ਦਾ ਮੁੱਢ ਚਰਖੇ ਤੇ, ਤੇ ਚਰਖੇ ਦਾ ਮੁੱਢ ਨੋਕਦਾਰ ਕੀਲੀ ਮਤਲਬ ਕਿ ਡੰਡੀ ਤੇ ਵੱਜਿਆ। ਪੱਥਰ ਯੁੱਗ 'ਚ ਰੂਈ, ਬਨਸਪਤੀ ਦੇ ਰੇਸ਼ੇ ਤੇ ਪਸ਼ੂਆਂ ਦੇ ਵਾਲਾਂ ਨੂੰ ਕੱਸ ਕੇ ਵੱਟ ਦੇ ਕੇ ਬਰੀਕ ਧਾਗੇ ਜਾਂ ਰੂਪ ਦੇਣੇ ਵਾਸਤੇ ਲੱਕੜੀ ਜਾਂ ਕਿਸੇ ਹੋਰ ਚੀਜ਼ ਦੀ ਤਿੱਖੀ ਨੋਕ ਵਾਲੀ ਬਰੀਕ ਤੀਲੀ ਨੁਮਾ ਡੰਡੀ ਨੂੰ ਹੱਥ ਨਾਲ ਘੁਮਾ ਕੇ ਰੇਸ਼ੇ ਨੂੰ ਵਟੇ ਦੇ ਕੇ ਰੱਸੀ ਦੀ ਤਰਜ਼ ਪਰ ਧਾਗਾ ਬਣਾਉਂਦੇ ਹੁੰਦੇ ਤੇ। ਇਹਦੀ ਵਰਤੋਂ ਦੀਆਂ ਨਿਸ਼ਾਨੀਆਂ ਮਿਸਰ ਤੇ ਯੂਨਾਨੀ ਸੱਭਿਅਤਾ ਦੇ ਮਿੱਟੀ ਦੇ ਭਾਂਡਿਆਂ ਪਰ ਮਿਲਦੀਆਂ ਤੇ ਲਿਖਤੀ ਰੂਪ 'ਚ ਰੋਮਨ ਲੇਖਕਾਂ ਮਾਰਕਸ ਕੋਟੇ, ਮੋਡਰੇਟਸ ਕੋਲੂਮੀਲਾ ਤੇ ਵਸਤੂਕਾਰ ਵਿਟਰੂਵਿਸ ਨੇ ਹੱਥ ਡੰਡੀ ਦੀ ਵਰਤੋਂ ਦਾ ਜ਼ਿਕਰ ਕਰਿਆ ਹੋਇਆ ਹੈ। ਵਟੇ ਦੇਣੇ ਵਾਲੀ ਕਿੱਲੀ ਨੂੰ ਬੜੇ ਚੱਕਰ ਨਾਲ ਜੋੜ ਕੇ ਸਪੀਡ ਵਧਾ ਦੇਣੇ ਵਾਲੇ ਚਰਖੇ ਦੀ ਵਰਤੋਂ ਦੀ ਸ਼ੁਰੂਆਤ ਦਾ ਜ਼ਿਆਦਾਤਰ ਇਸ਼ਾਰਾ ਚਾਰ ਖਿੱਤਿਆਂ ਈਰਾਨ, ਚੀਨ, ਭਾਰਤ ਜਾਂ ਯੂਰਪ ਕੰਨੀ ਨੂੰ ਮਿਲਦਾ ਹੈ। ਇਹਦੇ 'ਚ ਤੇ ਕਿਹੜੇ ਖਿੱਤੇ 'ਚ ਸ਼ੁਰੂ ਹੋ ਕੇ ਕਿਹੜੇ ਖਿੱਤੇ ਕੰਨੀ ਚਰਖੇ ਦੀ ਵਰਤੋਂ ਦਾ ਸਫ਼ਰ ਕਿੱਕਣਾ ਤੇ ਕਦ ਹੋਇਆ, ਇਹਦੇ ਬਾਰੇ ਇਤਿਹਾਸਕਾਰ ਇੱਕ ਮਤ ਨਹੀਂ ਰੱਖਦੇ। ਚਰਖੇ ਦੀ ਖੋਜ, ਕਾਢ ਜਾਂ ਆਰੰਭਤਾ ਬਾਰੇ ਕੋਈ ਠੋਸ ਸਬੂਤ ਤਾਂ ਹੈਗਾ ਨਹੀਂ, ਪਰ ਇਹਦੀ ਵਰਤੋਂ ਦੀ ਸ਼ੁਰੂਆਤ ਅਮਰੀਕੀ ਵਿਦਵਾਨ ਸੀ ਵੈਨੀ ਸਮਿਥ ਤੇ ਜੇ. ਟੋਮ ਕੋਥਰਨ ਸਣੇ ਬਹੁਗਿਣਤੀ ਇਤਿਹਾਸਕਾਰ 500 ਤੇ ਲੈ ਕੇ 1000 ਈਸਵੀ ਦੇ ਦਰਮਿਆਨ ਭਾਰਤ ਖਿੱਤੇ 'ਚ ਹੋਈ ਮੰਨਦੇ ਆ। ਟੈਕਨੋਲੋਜੀ ਵਿਧਾ ਦੇ ਬਰਤਾਨਵੀ ਲੇਖਕ ਅਰਨੋਲਡ ਪੇਸੀ ਚਰਖੇ ਦੀ ਵਰਤੋਂ ਇਸਲਾਮੀ ਦੁਨੀਆ ਨਾਲ ਜੋੜਦੇ ਆ। ਚਰਖੇ ਦਾ ਪਹਿਲਾ ਚਿੱਤਰ ਵੀ ਬਸਰਾ ਦੇ ਅਰਬੀ ਕਵੀ ਤੇ ਵਿਦਵਾਨ ਅਲ ਹਾਰੀਰੀ ਦੀ 1237 ਦੇ ਟਾਈਮ ਦੀ ਕਿਤਾਬ ਦੇ ਚਿੱਤਰਾਂ 'ਚ ਮਿਲਦਾ ਹੈ, ਜਿਹੜਾ ਚਰਖੇ ਦੀ ਬਗਦਾਦ 'ਚ ਮੌਜੂਦਗੀ ਦੀ ਗਵਾਹੀ ਭਰਦਾ ਹੈ। ਭਾਰਤ 'ਚ ਜਨਮੇ ਅਮਰੀਕੀ ਵਿਦਵਾਨ ਜੇ. ਐਮ. ਕਿਨੋਇਰ ਸਣੇ ਕਈ ਹੋਰ ਪੁਰਾਤੱਤਵ ਖੋਜਕਾਰ ਮਿੱਟੀ ਪਰ ਕੱਸ ਕੇ ਬਣਾਏ ਹੋਏ ਧਾਗੇ ਦੇ ਮਿਲੇ ਨਿਸ਼ਾਨਾਂ ਦੇ ਆਧਾਰ ਪਰ ਚਰਖੇ ਦਾ ਕਾਢ ਸਥਾਨ ਸਿੰਧੂ ਘਾਟੀ ਨੂੰ ਮੰਨਦੇ ਆ। ਕੰਨੜ ਕਵੀ ਰੇਮਾਵੇ ਕੰਨੀ ਤੇ ਵੀ 12ਵੀਂ ਸਦੀ 'ਚ ਚਰਖੇ ਦੇ ਪੁਰਜ਼ਿਆਂ ਦਾ ਜ਼ਿਕਰ ਮਿਲਦਾ ਹੈ। ਬਹੁਤ ਸਾਰੇ ਵਿਦਵਾਨਾਂ, ਇਤਿਹਾਸਕਾਰਾਂ ਤੇ ਖੋਜਕਾਰਾਂ ਦੇ ਵਿਚਾਰਾਂ ਦੇ ਆਧਾਰ ਪਰ ਕਿਹਾ ਜਾ ਸਕਦਾ ਵੀ ਚਰਖੇ ਦਾ ਇਸਤੇਮਾਲ 11ਵੀਂ ਸਦੀ ਤੇ ਸ਼ੁਰੂ ਹੋਇਆ ਤਾ ਤੇ ਇਹ 13ਵੀਂ ਸਦੀ ਤੱਕ ਉਪਰੋਕਤ ਖੇਤਰਾਂ ਵਿੱਚ ਕਾਫੀ ਵਿਕਸਿਤ ਹੋ ਗਿਆ ਤਾ। ਇਹਦੇ ਬਾਅਦ ਫਿਰ ਚਰਖਾ ਹੋਰ ਦੇਸ਼ਾਂ 'ਚ ਆ ਗਿਆ ਤੇ ਅੱਗੇ ਦਾ ਵਿਕਾਸ ਕਰਿਆ ਤੇ 15ਵੀਂ ਸਦੀ ਤੱਕ ਖਾਦੀ ਉਦਯੋਗ ਪੂਰੇ ਜ਼ੋਰਾਂ ਪਰ ਪਹੁੰਚ ਗਿਆ ਤਾ। ਅਲੱਗ-ਅਲੱਗ ਖੇਤਰਾਂ, ਸਮਿਆਂ ਤੇ ਜ਼ਰੂਰਤਾਂ ਦੇ ਹਿਸਾਬ ਨਾਲ ਚਰਖੇ ਦੇ ਵੀ ਕਈ ਰੂਪ ਪ੍ਰਚਲਿਤ ਰਹੇ ਆ, ਜਿੱਕਣਾ ਖੜ੍ਹਵੇਂ ਰੁੱਖ ਤੇ ਲੇਟਵੇਂ ਰੁੱਖ ਚੱਕੇ ਆਲੇ ਹੱਥ ਨਾਲ ਚੱਲਣੇ ਆਲਾ ਚਰਖਾ, ਇਹ ਤੇ ਬਿਨਾਂ ਬੜੇ ਚੱਕਰ ਆਲਾ, ਟੋਕੇ ਆਲੀ ਮਸ਼ੀਨ ਵਾਂਗੂ ਉੱਚੇ ਢਾਂਚੇ ਪਰ ਜੜਿਆ, ਬੈਠਣੇ ਆਲੇ ਸਾਧਨ ਤੇ ਬਹਿ ਕੇ ਚਲਾਉਣੇ ਆਲਾ ਤੇ ਪੈਰਾਂ ਨਾਲ ਚੱਲਣੇ ਆਲਾ ਚਰਖਾ ਵੀ ਬਹੁਤ ਸਾਰੇ ਦੇਸ਼ਾਂ 'ਚ ਵਰਤਿਆ ਜਾਂਦਾ ਰਿਹਾ ਹੈ। ਪੈਰ ਆਲੇ ਚਰਖੇ ਨੂੰ ਚਲਾਉਂਦੇ ਟਾਈਮ ਦੋਹੇ ਹੱਥ ਖਾਲੀ ਹੋਣੇ ਕਰਕੇ ਦੋਹਰਾ ਕੰਮ ਕਰ ਸਕਦੇ ਤੇ। ਟਾਈਮ ਦੇ ਨਾਲ ਨਾਲ ਚਰਖੇ ਦੇ ਹੋਰ ਵੀ ਕਈ ਰੂਪ ਤਿਆਰ ਹੋ ਗਏ, ਜਿਨ੍ਹਾਂ ਤੇ ਅੱਗੇ ਚੱਲ ਕੇ ਧਾਗਾ ਤੇ ਕੱਪੜਾ ਉਦਯੋਗ ਦੀ ਸ਼ੁਰੂਆਤ ਤੇ ਵਿਕਾਸ ਹੋ ਗਿਆ। ਇਸ ਵਿਕਾਸ ਦੇ ਲੰਬੇ ਪਰ ਥੋੜ੍ਹੇ ਟਾਈਮ ਤੈਅ ਕਰੇ ਸਫ਼ਰ ਦਾ ਅਗਲਾ ਪੜਾਅ ਵਾਟਰ ਫਰੇਮ ਤਾ, ਜੋ ਪਾਣੀ ਦੀ ਸ਼ਕਤੀ ਨਾਲ ਚੱਲਦਾ ਤਾ। ਬਰਤਾਨੀਆ ਦੇ ਲੂਇਸ ਪੋਲ ਤੇ ਜੌਨ ਵਾਟ ਨੇ ਬੁਣਕਾਰੀ ਨੂੰ ਹੋਰ ਮਜ਼ਬੂਤ ਬਣਾਉਣੇ ਵਾਸਤੇ ਕੰਮ ਕਰਿਆ। ਅੰਗਰੇਜ਼ ਵਿਗਿਆਨੀ ਰਿਚਰਡ ਆਰਕਰਾਈਟ ਤੇ ਜੇਮਸ ਹਾਰਗਰੀਵਜ਼ ਨੇ ਵੀ ਵਾਟਰ ਫਰੇਮ ਸਪਿਨਿੰਗ ਜੈਨੀ ਤੇ ਸਪਿਨਿੰਗ ਮਿਊਲ ਪਰ ਬਹੁਤ ਕੰਮ ਕਰਿਆ ਤੇ ਕਤਾਈ ਬੁਣਾਈ ਦੀ ਗਤੀ ਵਧਾ ਕੇ ਇਹਨਾਂ ਨੇ ਹੀ ਬੁਣਕਾਰੀ ਤੇ ਇਹਨਾਂ ਯੰਤਰਾਂ ਨੂੰ ਵਪਾਰਕ ਸਫ਼ਰ ਦੇ ਰਸਤੇ ਪਰ ਪਾਤਾ। ਚਰਖੇ ਨੇ ਆਪਣੇ ਵਿਕਾਸ ਦੀ ਤਕਨੀਕੀ ਲੜੀ ਨੂੰ ਉਦਯੋਗਿਕ ਕ੍ਰਾਂਤੀ ਦੇ ਹਵਾਲੇ ਕਰਦੇ ਹੋਏ ਅਗਲੀ ਪੁਲਾਂਘ ਐਡਮੰਡ ਕਾਰਟਰਾਈਟ ਕੰਨੀ ਤੇ ਪਾਵਰ ਲੂਮ ਦੇ ਰੂਪ 'ਚ ਪੱਟੀ, ਜਿਹਤੇ ਬਾਅਦ ਚਰਖਾ ਆਪਣੇ ਵਿਕਾਸ, ਸੋਧ, ਉਤਪਾਦਕਤਾ ਤੇ ਵਪਾਰਕਤਾ ਨੂੰ ਮਸ਼ੀਨਰੀ ਤੇ ਸਪੁਰਦ ਕਰਕੇ ਵਿਹਲਾ ਹੁੰਦਾ ਚਲੇ ਗਿਆ ਤੇ ਆਪਣੇ ਵਡਮੁੱਲੇ ਕਾਰਜ ਉਦਯੋਗ ਦੇ ਨਾਂ ਵਸੀਅਤ ਕਰਕੇ ਸੇਵਾ ਮੁਕਤ ਹੋ ਕੇ ਖੁਦ ਘਰਾਂ ਦੇ ਖੂੰਜਿਆਂ 'ਚ, ਪੜਛੱਤੀਆਂ ਪਰ ਤੇ ਅਜਾਇਬ ਘਰਾਂ 'ਚ ਪਿਆ ਪਿਆ ਗੁਮਨਾਮ ਜਿਹਾ ਹੀ ਹੋ ਗਿਆ। ਕੋਈ ਕੋਈ ਹੀ ਘਰ ਹੋਊਗਾ ਅੱਜ ਦੇ ਟਾਈਮ 'ਚ ਜਿਹਦੇ 'ਚ ਵਿਰਾਸਤ ਦੇ ਰੂਪ 'ਚ ਚਰਖਾ ਸੰਭਾਲ ਕੇ ਤੇ ਸਜਾ ਕੇ ਰੱਖਿਆ ਹੋਣਾ। ਆਧੁਨਿਕ ਟੈਕਸਟਾਈਲ ਦੇ ਪਿਤਾਮਾ ਇਸ ਚਰਖੇ ਨੂੰ ਅੱਜ ਕੱਲ੍ਹ ਸਟੇਜਾਂ ਪਰ ਜਾਂ ਪ੍ਰਦਰਸ਼ਨੀਆਂ 'ਚ ਇੱਕ ਸੱਭਿਆਚਾਰਕ ਨਿਸ਼ਾਨੀ ਦੇ ਤੌਰ ਪਰ ਦੇਖਦੇ ਆ ਤੇ ਇਹਨੂੰ ਕਹਾਣੀਆਂ, ਗੀਤਾਂ, ਬੋਲੀਆਂ, ਤਸਵੀਰਾਂ ਤੇ ਯਾਦਾਂ 'ਚ ਹਲੇ ਵੀ ਸਨਮਾਨ ਨਾਲ ਅਕਸਰ ਯਾਦ ਕਰਦੇ ਆ। ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ। ਜੇ ਮੇਰੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਦੇ ਚਰਖਾ ਦੇਖਿਆ ਕਿ ਨਹੀਂ। ਇੱਕਣਾ ਦੀਆਂ ਹੋਰ ਵੀ ਵੀਡੀਓਜ਼ ਦੇਖਣੇ ਵਾਸਤੇ ਮੇਰੇ ਇਸ ਚੈਨਲ Chronicles by Sumeet ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।